ਇੱਥੇ ਕਿਸੇ ਨਹੀਂ ਆਉਣਾ। ਅਸੀਂ ਮਹਿਸੂਸ ਕੀਤਾ ਵੀ ਬਾਅਦ ਦੇ ਵਿੱਚ ਜਿਹੜਾ ਆਪਾਂ ਕਣਕ ਦੀ ਬਿਜਾਈ ਵਾਸਤੇ ਬੀ, ਖਾਦ, ਤੇਲ ਦੀ ਜਿਹੜੀ ਸੇਵਾ ਆ, ਉਹ ਅਸੀਂ ਸਾਰਿਆਂ ਸਲਾਹ ਕੀਤੀ ਵੀ ਉਹ ਕਰਾਂਗੇ। ਵੀਰੋ, ਉਹ ਤੋਂ ਬਾਅਦ ਅਸੀਂ ਪੂਰੇ ਰਾਜਾਸਾਂਸੀ ਹਲਕੇ ਦਾ, ਅਜਨਾਲੇ ਹਲਕੇ ਦਾ, ਪੂਰੇ ਪਿੰਡਾਂ ਦਾ ਦੌਰਾ ਕੀਤਾ। ਸਾਡੀ ਟੀਮ, ਅਸੀਂ ਬਿਨਾਂ ਕਿਸੇ ਸਰਪੰਚ ਨੂੰ, ਪੰਚ ਨੂੰ ਮਿਲਣ ਤੋਂ ਬਗੈਰ ਅਸੀਂ ਸਾਰੇ ਪਿੰਡਾਂ 'ਚ ਗਏ। ਜਦੋਂ ਅਸੀਂ ਤੁਹਾਡੇ ਪਿੰਡ ਇੱਥੇ ਮੋਤਲੇ ਆਏ, ਜਦੋਂ ਅਸੀਂ ਵੇਖਿਆ ਕਿ ਅੱਜ ਵੀ ਇੱਥੇ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਖੜਾ, ਤੇ ਫਿਰ ਅਸੀਂ ਫੈਸਲਾ ਕੀਤਾ ਵੀ ਅਸੀਂ ਮੋਤਲਾ ਪਿੰਡ ਜਿਹੜਾ ਆ, ਇੱਥੇ ਆਪਾਂ ਜਿਹੜੀ ਆ ਸੇਵਾ ਕਰੀਏ। ਅਸੀਂ ਉਗਰਾਹੀ ਲਗਾਤਾਰ ਕਰਦੇ ਰਹੇ। ਉਦਾਸ ਵੱਲੋਂ ਵੀ 11 ਲੱਖ ਰੁਪਈਆ ਆਪਣੇ ਵੱਲੋਂ ਦਿੱਤਾ ਗਿਆ ਤੇ ਬਾਕੀ ਸਾਡੇ ਪਿੰਡ ਵੱਲੋਂ ਵੀ ਜਿਹੜੀ ਆ ਸਾਰੇ ਪਿੰਡ ਨਗਰ ਚੋਂ ਜਿਹੜੀ ਆ ਸਰਪੰਚ ਸਾਹਿਬ ਨੇ, ਜਿੰਨੀ ਸਾਡੀ ਟੀਮ ਆ, ਮੈਂ ਸਮਝਦਾ ਇਹਨਾਂ ਦੀ ਬੜੀ ਵੱਡੀ ਸੇਵਾ। ਇਹਨਾਂ ਨੇ ਘਰ ਘਰ ਜਾ ਕੇ, ਮਤਲਬ ਸਾਡੀ ਟੀਮ ਨੇ ਸਾਰੀ ਉਗਰਾਹੀ ਕੀਤੀ ਤੇ ਫਿਰ ਅਸੀਂ ਉਹ ਜਿਹੜੇ ਪੈਸੇ ਇਕੱਠੇ ਹੋ ਗਏ ਤੇ ਮੋਤਲਾ ਪਿੰਡ ਅਸੀਂ ਗੋਦ ਲੈ ਲਿਆ। ਉਹ ਤੋਂ ਬਾਅਦ ਫਿਰ ਇਹਨਾਂ ਨੇ ਨਾਲ ਚੱਕ ਵਾਲੇ ਕੋਈ ਇਹਨਾਂ ਨੂੰ ਮਿਲੇ ਹੋਣਗੇ, ਚੱਕ ਔਲਖ ਵਾਲੇ, ਉਹ ਚੱਕ ਦੇ ਉੱਥੋਂ ਦਾ ਵੀ ਜਿਹੜਾ ਵਾ ਉਹ ਵੀ ਸਾਰਾ ਜਿਹੜਾ ਬਾਇਓਡਾਟਾ ਜਿਹੜਾ ਅੱਜ ਉੱਥੇ ਉਹ ਪਹਿਲੋਂ ਐਸ ਪਿੰਡ 'ਚ ਚੱਲੇ ਆ, ਫਿਰ ਉਸ ਪਿੰਡ 'ਚ ਚੱਲੇ ਆ। ਵੀਰੋ, ਮੈਂ ਬੇਨਤੀ ਇੱਕੋ ਹੀ ਕਰਨੀ ਚਾਹੁੰਦਾ, ਅਸੀਂ ਸਿਰਫ ਸਾਡਾ ਮਕਸਦ ਸੇਵਾ ਕਰਨਾ ਸੀ ਸਾਡਾ, ਕਿਉਂਕਿ ਆਪਾਂ ਦੁੱਖ ਸੁੱਖ ਵੇਲੇ ਇੱਕ ਦੂਜੇ ਦੇ ਭਾਈਵਾਲ ਬਣਨਾ। ਅੱਜ ਇਹ ਮੁਸੀਬਤ ਇੱਥੇ ਆਈ ਆ, ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਆ। ਇਸ ਕਰਕੇ ਸਾਡਾ ਹੋਰ ਮੇਰਾ ਮਾਈਕ ਫੜਨ ਦਾ ਜਾਂ ਬੋਲਣ ਦਾ ਮਕਸਦ ਇਹ ਵੀ ਸਾਡਾ ਸਿਆਸੀ 1% ਦਾ ਕੋਈ ਮਕਸਦ ਨਹੀਂ ਆ ਐਸ ਕੰਮ ਨਾਲ। ਸਿਰਫ ਜਦੋਂ ਅਸੀਂ ਜਾ ਕੇ ਵੇਖਿਆ ਵੀ ਆਪਣੇ ਲੋਕਾਂ ਦਾ, ਆਪਣੇ ਭਾਈਚਾਰੇ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਸਾਡੇ ਦਿਲੋਂ ਅੰਦਰੋਂ ਆਵਾਜ਼ ਆਈ ਵੀ ਸਾਨੂੰ ਆਪਣੇ ਲੋਕਾਂ ਲਈ ਕੁਝ ਕਰਨਾ ਚਾਹੀਦਾ। ਇਸ ਕਰਕੇ ਵੀਰੋ, ਸਾਡੇ ਨਗਰ ਵੱਲੋਂ ਜਿਹੜੀ ਆ ਸਿਰਫ ਸੇਵਾ ਬਿਨਾਂ ਭੇਦਭਾਵ ਤੋਂ, ਜਿਹੜੇ ਮੇਰੇ ਵੀਰ ਇੱਥੇ ਬੈਠੇ ਨੇ, ਜੇ ਕੋਈ ਨਹੀਂ ਵੀ ਪਿੰਡ ਦਾ ਆਇਆ, ਸਮੁੱਚੇ ਪੂਰੇ ਪਿੰਡ ਦੀ ਜਿੰਨੀ ਜ਼ਮੀਨ ਆ ਉਸ ਦੇ ਹਿਸਾਬ ਨਾਲ 3000 ਰੁਪਈਆ 1 ਏਕੜ, 3000 ਰੁਪਈਆ 1 ਏਕੜ ਦੇ ਹਿਸਾਬ ਨਾਲ ਪੂਰੇ ਪਿੰਡ ਦੀ ਜਿੰਨੀ ਜ਼ਮੀਨ ਆ ਉਹਦੇ ਹਿਸਾਬ ਨਾਲ ਸਾਡੀ ਟੀਮ ਲੱਗੀ ਆ। ਕੰਮ ਕਰਦਿਆਂ ਕੋਈ ਗਲਤੀਆਂ ਵੀ ਹੋ ਜਾਂਦੀਆਂ ਨੇ, ਕੋਈ ਮੇਰੇ ਹਿਸਾਬ ਨਾਲ ਕੋਈ ਇਹ ਗੱਲਾਂ ਬਾਅਦ ਚ ਸਾਹਮਣੇ ਆ ਜਾਂਦੀਆਂ, ਕੋਈ ਰਹਿ ਵੀ ਜਾਣਗੇ ਮੇਰੇ ਵੀਰ। ਪਰ ਵੀਰੋ, ਅਸੀਂ ਭੱਜਦੇ ਨਹੀਂ, ਇੱਥੇ ਹੀ ਆ। ਕਿਸੇ ਨੇ ਵੀ ਕੋਈ ਗੱਲ ਦੀ ਵੇਖੋ ਕੋਈ ਕਾਹਲੀ ਨਹੀਂ ਕਰਨੀ, ਕੋਈ ਕਿਸੇ ਦਾ ਕੋਈ ਹੱਕ ਰਹਿ ਜਾਂਦਾ ਨਹੀਂ ਮਿਲਦਾ, ਸਾਡੇ ਤੱਕ ਪਹੁੰਚ ਕਰ ਲਿਓ। ਸਾਡੀ ਸਰਪੰਚ ਸਾਹਿਬ ਇੱਥੇ ਬੈਠੇ ਨੇ, ਅਸੀਂ ਫੇਰ ਹਾਜ਼ਰ ਹੋਵਾਂਗੇ। ਜਿੰਨੇ ਪਿੰਡ ਦੀ ਪੈਲੀ ਆ ਜਿਹੜੀ ਅੱਜ ਸੇਵਾ ਕਰਨ ਲੱਗੇ ਆ, ਇਹ ਤੋਂ ਬਗੈਰ ਜਿੰਨੀ ਪਿੰਡ ਦੀ ਪੰਚਾਇਤ ਜ਼ਮੀਨ ਦੇ ਵਿੱਚ ਕਣਕ ਨਹੀਂ ਬੀਜੀ ਜਾਊਗੀ, ਫੇਰ 5000 ਰੁਪਈਆ ਏਕੜ ਜਿਹੜਾ ਦੁਬਾਰਾ ਉਹ ਜ਼ਮੀਨ ਕਣਕ ਬੀਜਣ ਤੋਂ ਬਾਅਦ ਚ ਅਸੀਂ ਜਾਂ ਉਹ ਦਸੰਬਰ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਫੇਰ ਇੱਕ ਵਾਰੀ ਪਿੰਡ ਆਵਾਂਗੇ। ਜਿੰਨੀ ਜ਼ਮੀਨ ਰਹਿ ਗਈ ਜਿਹਦੇ ਚ ਕਣਕ ਨਹੀਂ ਬੀਜੀ ਜਾਂਦੀ, ਉਹ 5000 ਰੁਪਈਆ ਏਕੜ ਦੇ ਹਿਸਾਬ ਨਾਲ ਉਹਦਾ ਦੇਵਾਂਗੇ। 3000 ਰੁਪਈਆ ਏਕੜ ਜਿੰਨੀ ਟੋਟਲ ਮੋਤਲੇ ਪਿੰਡ ਦੀ ਜ਼ਮੀਨ ਆ, ਅੱਜ ਉਹਦੀ ਸਾਰੇ ਜਿਹੜੇ ਆ ਉਹ ਇੱਥੇ ਬਣਾ ਕੇ ਇਨਵੈਲਪ ਦੇ ਵਿੱਚ ਪੈਸੇ ਪਾ ਕੇ ਪੰਚਾਇਤ ਨੇ ਰੱਖੇ ਆ, ਉਹ ਹੁਣ ਤੁਹਾਡੇ ਸਾਰਿਆਂ ਦੇ ਜਿਹੜੇ ਤੁਹਾਨੂੰ ਉਹ ਦੇ ਦੇਣੇ ਆ। ਮੇਰੇ ਵੀਰੋ, ਸਿਰਫ ਨਾ ਅਸੀਂ ਕੋਈ ਦੇਣ ਆਏ ਆ, ਸਿਰਫ ਇੱਕ ਗੁਰੂ ਸਾਹਿਬ ਦੀ ਸੇਵਾ ਆ, ਗੁਰੂ ਰਾਮਦਾਸ ਦੀ ਨਗਰੀ ਆ, ਸਿਰਫ ਇਹਨੂੰ ਸੇਵਾ ਸਮਝ ਲਿਓ ਆਪਣੇ ਵੱਲੋਂ, ਠੀਕ ਆ। ਅਸੀਂ ਆਪਣੇ ਭਰਾਵਾਂ ਦੇ ਜ਼ਖਮਾਂ ਤੇ ਮਲਮ ਲਾਉਣ ਆਏ ਆ, ਇਹ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਹੈ। ਜੇ ਕੋਈ ਰਹਿ ਜਾਵੇ ਭੈਣ ਭਰਾ ਤਾਂ ਸਾਡੇ ਨਾਲ ਸਾਨੂੰ ਮਿਲ ਲਿਓ, ਸਾਡੇ ਸਰਪੰਚ ਸਾਹਿਬ ਬੈਠੇ ਆ, ਕਿਸੇ ਨੂੰ ਘੱਟ ਮਿਲ ਜਾਣ ਤੇ ਉਹਦੇ ਚਲੋ ਫੇਰ ਟੀਮ ਬੈਠੀ ਆ ਸਾਰੀ, ਫਿਰ ਪ੍ਰੇਮ ਪਿਆਰ ਨਾਲ ਕੱਲੇ ਕੱਲੇ ਜਾਣੇ ਅੰਦਰ ਆਣ ਕੇ ਆਪਣੇ ਸਾਰੇ ਬਣਦੇ ਚੈੱਕ ਲੈ ਲਿਓ। ਜੇ ਕਿਸੇ ਦਾ ਕੋਈ ਰਹਿ ਜਾਵੇ ਤਾਂ ਉਹ ਸਾਡੇ ਤੱਕ ਪਹੁੰਚ ਕਰ ਲਿਓ, ਨੰਬਰ ਤੁਹਾਡੇ ਕੋਲ ਆ, ਜਦੋਂ ਮਰਜ਼ੀ ਆ ਜਾਓ। ਜੇ ਫੇਰ ਸਾਨੂੰ ਸੱਦੋਗੇ ਅਸੀਂ ਫੇਰ ਆ ਜਾਂਗੇ। ਕਾਹਲੀ ਕੋਈ ਨਹੀਂ ਕਰਨੀ, ਪਿਆਰ ਨਾਲ ਸਤਿਕਾਰ ਨਾਲ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਵੀ ਬੜੇ ਰੌਲੇ ਰੱਪੇ ਪਏ ਆ ਤੇ ਉਦੋਂ ਬੜਾ ਮਨ ਖੱਟਾ ਹੁੰਦਾ ਜਦੋਂ ਕਿਤੇ ਵੇਖੋ ਆਏ ਤਾਂ ਸੇਵਾ ਕਰਨ ਆ ਤੇ ਫਿਰ ਇੱਥੋਂ ਦੁਖੀ ਹੋ ਕੇ ਜਾਈਏ ਤਾਂ ਫਿਰ ਗੱਲ ਚੰਗੀ ਨਹੀਂ ਲੱਗਦੀ। ਮੈਂ ਪਿਛਲੇ ਨਾ ਕਾਫੀ ਵੀਡੀਓ ਵੇਖੀਆਂ ਤੇ ਸਿਰਫ ਇਹੋ ਹੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜਦੋਂ ਮਰਜ਼ੀ ਸਾਨੂੰ ਸੱਦੋ, ਅਸੀਂ ਹਾਜ਼ਰ ਹਾਂ। ਜੇ ਆਉਣਾ ਸਾਡੇ ਦਰਵਾਜ਼ੇ 24 ਘੰਟੇ ਖੁੱਲੇ ਆ, ਪਰ ਬਾਕੀ ਟੀਮ ਸਾਡੀ ਤੁਹਾਡੇ ਕੋਲ ਇੱਥੇ ਬੈਠੀ ਆ, ਪਿਆਰ ਨਾਲ ਸਤਿਕਾਰ ਨਾਲ ਇਕੱਲੇ ਇਕੱਲੇ ਆਓ ਤੇ ਇਕੱਲੇ ਇਕੱਲੇ ਜਿਹੜੇ ਬਣਦਾ ਜਿੰਨੇ ਬਣੇ ਆ ਚੈੱਕ, ਜੇ ਕੋਈ ਰਹਿ ਜਾਂਦਾ ਭੈਣ ਭਰਾ ਤੋਂ ਉਹਦਾ ਨਾਂ ਲਿਖਾ ਦਿਓ, ਫੇਰ ਹਫ਼ਤੇ ਬਾਅਦ ਤੁਹਾਡੇ ਕੋਲ ਆ ਜਾਂਗੇ, ਨਾਲੇ ਚਾਹ ਪਾਣੀ ਪੀਵਾਂਗੇ, ਨਾਲੇ ਦਰਸ਼ਨ ਕਰਾਂਗੇ ਤੁਹਾਡੇ ਤੇ ਨਾਲੇ ਫੇਰ ਆਪਾਂ ਉਹ ਗੱਲ ਕਰ ਲਾਂਗੇ ਜਿਹੜੇ ਕੋਈ ਰਹਿੰਦੇ ਹੋਣਗੇ। ਇਹੋ ਇੰਨੀਆਂ ਹੀ ਗੱਲਾਂ ਨਾਲ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਇੱਕ ਨੰਬਰ ਤੋਂ ਕੱਲਾ ਕੱਲਾ, ਹਾਂਜੀ, ਕੱਲਾ ਕੱਲਾ ਮੇਰਾ ਵੀਰ ਆਵੇ, ਇੱਕ ਇੱਕ ਜਣਾ ਬਸ ਸਿਰਫ ਹੈ ਨਾ, ਬਾਕੀ ਬੈਠੇ ਰਹੋ। ਕੱਲੇ ਕੱਲੇ ਜਿਹਦਾ ਜਿਹਦਾ ਨਾਮ ਬੋਲਦੇ ਉਹ ਮੇਰਾ ਵੀਰ ਆਵੇ।
ਸੁਖਰਾਜ ਸਿੰਘ, ਸੁਖਬੀਰ ਸਿੰਘ।
ਸੁਖਰਾਜ ਸਿੰਘ, ਸੁਖਬੀਰ ਸਿੰਘ।
ਅਗਲੇ ਭਾਈ ਸਾਹਿਬ ਸਰਬਜੀਤ ਸਿੰਘ, ਸੁਖਬੀਰ ਸਿੰਘ ਤਿਆਰ ਰਹਿਣ।
ਨਾਲ 15 ਇਹਨਾਂ ਦਾ ਸਰਪੰਚ ਸਾਹਿਬ ਲਾ ਲਓ।
ਸਾਹਮਣੇ ਆਓ ਭਾਈ, ਸਾਹਮਣੇ ਥੋੜਾ ਪਿੱਛੇ।
ਆ ਜਾਓ, ਆ ਜਾਓ।
ਇੱਧਰ ਬਣਾ ਲਓ।
ਠੀਕ ਹੈ ਜੀ।
ਸੁਖਰਾਜ ਸਿੰਘ, ਸੁਖਬੀਰ ਸਿੰਘ।
ਗੁਰਬਖਸ਼, ਆਪਣਾ ਫੋਨ ਗਾਂਹ ਲੈ ਆ।
ਠੀਕ ਹੈ ਜੀ, ਵੰਡੀ ਜਾਓ। ਭਾਈ ਇਕੱਠੇ ਘਲਾ ਕੇ ਨਾ ਕਰ ਲਿਓ ਵੀਡੀਓ ਸ਼ਾਰਟ।
ਸਰਬਜੀਤ ਸਿੰਘ, ਸੁਖਬੀਰ ਸਿੰਘ। ਰਤਨਜੀਤ ਸਿੰਘ।
ਰਤਨਜੀਤ ਸਿੰਘ ਸਨ ਆਫ ਹੀਰਾ ਸਿੰਘ।
ਕਿਸੇ ਦਾ ਕੋਈ
ਇਹ ਭਾਜੀ ਰਕਮ ਬੋਲੀ ਜਾਓ ਨਾਲ। 15-15 ਹਜ਼ਾਰ ਰੁਪਈਆ ਤਿੰਨਾਂ ਤਿੰਨਾਂ ਚੈੱਕਾਂ ਦਾ।
ਹਾਂਜੀ।
ਆ ਲਓ ਭਾਜੀ।
ਜਗਰੂਪ ਸਿੰਘ, ਜਗਬੀਰ ਸਿੰਘ।
ਜਗਰੂਪ ਸਿੰਘ, ਜਗਬੀਰ ਸਿੰਘ, 15,000।
15,000।
ਆ ਲਓ।
ਜਸਬੀਰ ਸਿੰਘ।
ਜਸਬੀਰ ਸਿੰਘ ਦਰਸ਼ਨ ਸਿੰਘ।
ਜਸਬੀਰ ਸਿੰਘ ਦਰਸ਼ਨ ਸਿੰਘ 15,000। ਜਸਬੀਰ ਸਿੰਘ ਦਰਸ਼ਨ ਸਿੰਘ 15,000।
ਦਵਿੰਦਰ ਸਿੰਘ ਸਦਾਗਰ ਸਿੰਘ।
ਦਵਿੰਦਰ ਸਿੰਘ ਸਦਾਗਰ ਸਿੰਘ 12,000।
ਇੱਕ ਮਿੰਟ ਆ ਉਹ ਆਇਆ ਨਹੀਂ, ਇੱਕ ਮਿੰਟ ਆ ਜਾਂਦਾ, ਆ ਜਾਂਦਾ, ਇੱਕ ਮਿੰਟ ਆਉਂਦਾ ਉਹ।
ਮਾੜੇ ਸ਼ਾਰਟ ਇੱਕ ਬਾਕੀ ਖਿਲਾ ਕੇ ਸਾਰੇ ਕਰਾ ਦਿਓ।
ਸੁਰਿੰਦਰ ਸਿੰਘ
ਨਹੀਂ ਆਇਆ।
ਨਵਜੀਤ ਸਿੰਘ ਸ਼ਿਵਦੇਵ ਸਿੰਘ।
ਨਵਜੀਤ ਸਿੰਘ 12,000।
ਗੁਰਪ੍ਰੀਤ ਸਿੰਘ ਵੀ ਆ ਜਾਓ।
ਗੁਰਪ੍ਰੀਤ ਸਿੰਘ 12,000।
ਅਮਰੀਕ ਸਿੰਘ ਸਾਦਾ ਸਿੰਘ।
ਅਮਰੀਕ ਸਿੰਘ ਸਾਦਾ ਸਿੰਘ 12,000।
ਹੌਲੀ ਹੌਲੀ ਯਾਰ, ਹੌਲੀ। ਗੁਰਪ੍ਰੀਤ ਸਿੰਘ son of Shivdev Singh.
Gurpreet Singh.
ਰਾਣੇ ਚੈੱਕ ਦੇ ਕੇ ਲਾਗੇ।
ਗੁਰਪ੍ਰੀਤ ਸਿੰਘ ਸਾਦਾ ਸਿੰਘ।
ਦੂਰ ਚਲ ਜਾਂਦਾ ਬੰਦਾ।
ਸ਼ਿਵਦੇਵ ਸਿੰਘ।
ਸ਼ਿਵਦੇਵ ਸਿੰਘ, ਸ਼ਿਵਦੇਵ।
ਓਏ ਉਹਦੇ ਨਾਲ ਹੋ ਜਾਓ, ਛੀਨਾ ਸਾਹਿਬ ਦੇ ਨਾਲ ਹੋ ਜਾਓ ਭਾਜੀ।
ਗੁਰਮੇਜ ਸਿੰਘ।
ਬਹੁਤ ਦੂਰ ਜੇ। ਹਾਂ।
ਗੁਰਮੇਜ ਸਿੰਘ ਨਵਜੀਤ ਸਿੰਘ।
ਗੁਰਮੇਜ ਸਿੰਘ ਨਵਦੀਪ ਸਿੰਘ।
9000 ਰੁਪਏ।
9000।
ਇੱਥੇ ਮੇਰਾ ਵੀ ਆ ਗਿਆ। Amrik Singh son of Sada Singh.
Amrik Singh son of Sada Singh.
ਇਹ ਨਹੀਂ ਆਏ, ਇਹ ਨਹੀਂ ਅਸੀਂ।
Jaspal Singh son of Nirmal Singh.
Jaspal Singh son of Nirmal Singh Niamat Singh.
Nirmal ਲਿਖਿਆ।
ਅੱਗੇ ਜਗਰੂਪ ਸਿੰਘ ਮੇਜਰ ਸਿੰਘ ਵੀ।
ਖਲੋ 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 ਖਲੋ।
ਜਗਰੂਪ ਸਿੰਘ ਮੇਜਰ ਸਿੰਘ 9000।
ਭਾਜੀ ਇੱਥੇ ਲਾ ਕੇ ਫੜਾਓ। ਹਾਂ।
ਉੱਥੇ
ਲਾਗੇ ਆ ਕੇ ਚੈੱਕ ਫੜਾਉਂਦੇ, ਫੋਟੋਆਂ ਹਾਂ ਬਣਾਓ ਨਾ।
ਜਿਹੜੀ ਆ ਚੈੱਕ ਦਿੱਤੇ ਜਾ ਰਹੇ ਨੇ, ਹੜ੍ਹ ਪੀੜਤਾਂ ਲਈ ਚੈੱਕ ਵੰਡੇ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ ਸੀ, ਉਸ ਨੂੰ ਲੈ ਕੇ ਗੁਰਸ਼ਰਨ ਸਿੰਘ ਛੀਨੇ ਵੱਲੋਂ ਅੱਜ
ਜਗਰੂਪ ਸਿੰਘ ਮੇਜਰ ਸਿੰਘ।
ਜਗਰੂਪ ਸਿੰਘ ਮੇਜਰ ਸਿੰਘ 9000।
ਚੈੱਕ ਦਿੱਤੇ ਜਾ ਰਹੇ ਨੇ, ਨਗਦ ਕੈਸ਼ ਦਿੱਤਾ ਜਾ ਰਿਹਾ,
ਦਿਲਬਾਗ ਸਿੰਘ ਜਸਪਾਲ ਸਿੰਘ।
ਮਦਦ ਕੀਤੀ ਜਾ ਰਹੀ ਹੈ।
ਦਿਲਬਾਗ ਸਿੰਘ ਜਸਪਾਲ ਸਿੰਘ।
ਆਉਣ ਤੋਂ ਗਾਂਹ।
ਉਹ ਆਪ ਵਿਆਹ ਜਾ ਜਾਂਦਾ। ਇੱਕ ਮਿੰਟ।
ਦਿਲਬਾਗ ਸਿੰਘ ਜਸਪਾਲ ਸਿੰਘ। ਇੱਧਰ ਤੁਹਾਡਾ ਕਿਹੜਾ, ਇਹਨਾਂ ਦਾ ਨਾਂ ਕਿਹੜਾ?
ਮੇਰਾ ਫਿਰ ਇੱਧਰ ਫੜਾ। ਇਹਨਾਂ ਦਾ ਕੀ ਹਾਲ ਹੈ? ਤਲਵਿੰਦਰ ਸਿੰਘ ਸੰਤੋਖ ਸਿੰਘ।
ਤਲਵਿੰਦਰ ਸਿੰਘ ਸੰਤੋਖ ਸਿੰਘ 9000।
ਤਲਵਿੰਦਰ ਸਿੰਘ ਸੰਤੋਖ ਸਿੰਘ 9000।
ਬਲਵਿੰਦਰ ਸਿੰਘ।
ਆ ਦਰਬਾਰ ਸਿੰਘ ਜਸਪਾਲ ਸਿੰਘ।
ਨਹੀਂ ਨਹੀਂ, ਠੀਕ ਹੈ।
ਅੱਗੇ ਤਲਵਿੰਦਰ ਸਿੰਘ ਸੰਤੋਖ ਸਿੰਘ।
ਤਲਵਿੰਦਰ ਸਿੰਘ ਸੰਤੋਖ ਸਿੰਘ 9000। ਬਲਵਿੰਦਰ ਸਿੰਘ ਸੰਤੋਖ ਸਿੰਘ 9000। ਬਲਵਿੰਦਰ ਸਿੰਘ ਸੰਤੋਖ ਸਿੰਘ 9000।
ਬੀਬੀ ਲਾਭ ਕੌਰ ਵੀ ਆ।
ਲਾਭ ਕੌਰ ਲਖਬੀਰ ਸਿੰਘ 12,000। ਲਾਭ ਕੌਰ ਦੇ ਦੇ। ਸੁਨੀਤਾ ਕੌਰ ਨਰਿੰਦਰ ਸਿੰਘ 9000। ਅਗਲਾ ਕੀ? ਸੁੱਚਾ ਸਿੰਘ ਜੋਗਿੰਦਰ ਸਿੰਘ 9000।
ਇਹ ਸਰਪੰਚ ਸਾਹਿਬ ਫੜ ਲਓ।
ਸੁੱਚਾ ਸਿੰਘ ਜੋਗਿੰਦਰ ਸਿੰਘ 9000।
ਇਹਦਾ ਫੜਾ ਦਿਓ ਸਰਪੰਚ ਸਾਹਿਬ ਨੂੰ, ਫੜਾ ਦਿਓ। ਸੁੱਚਾ ਸਿੰਘ ਜੋਗਿੰਦਰ ਸਿੰਘ ਜਗੀਰ ਕੌਰ ਹਰਜੀਤ ਸਿੰਘ।
ਜਗੀਰ ਕੌਰ ਹਰਜੀਤ ਸਿੰਘ 15,000।
ਰਾਣੇ ਹਾਵੀ ਨਾਲ ਨਾਲ ਹੀ ਬੋਲ ਦੋ ਯਾਰ, ਇੱਥੇ ਖੜੇ ਕਰਕੇ ਤੇ ਇਕੱਠੇ ਕਰਾ ਲਓ।
ਬਲਦੇਵ ਸਿੰਘ ਹਰਜੀਤ ਸਿੰਘ 3000।
ਇੱਕ ਮਿੰਟ ਖਲੋ ਜਾਓ ਤੁਸੀਂ ਨਾ, ਪਹਿਲਾਂ ਬੰਦੇ ਇੱਥੇ ਲਾ ਲਓ ਸਾਈਡ ਤੇ, ਬੜਾ ਗੈਪ ਪੈ ਜਾਂਦਾ ਫੜਾਉਣ ਲੱਗਿਆ। ਇੱਥੇ ਲਿਆਓ ਬੰਦੇ, ਬੰਦੇ ਪੰਜ ਚਾਰ ਬੋਲ ਦੋ ਇੱਥੇ ਯਾਰ, ਇੱਥੇ ਖਿਲਾਰੋ। ਹਾਂ।
ਬਲਦੇਵ ਸਿੰਘ son of Harjeet Singh.
Baldev Singh son of Harjeet Singh.
Ratan Singh Nirmal Singh.
Ratan Singh Nirmal Singh.
Amrik Singh Gurbachan Singh.
Amrik Singh Gurbachan Singh. Ratan Singh Nihal Singh.
ਇੱਥੇ ਵੀ ਆਓ ਪੰਜ ਚਾਰ ਬੰਦੇ ਜਿਹੜੇ ਨਾ ਬੋਲਦੇ ਆ।
ਆ ਦਈ ਜਾ ਉਹਨਾਂ ਤੱਕ।
ਲਿਆਓ ਬਾਕੀ ਲਿਆਓ ਯਾਰ ਬੰਦੇ।
ਬਲਦੇਵ ਸਿੰਘ, ਰਤਨ ਸਿੰਘ, ਹਰਭਜਨ ਸਿੰਘ, ਅਮਰੀਕ
ਬਾਅਦ ਇਕੱਠੇ ਕਰਾ ਲਾਂਗੇ।
ਬਲਦੇਵ ਸਿੰਘ ਹਰਜੀਤ ਸਿੰਘ।
ਤੁਹਾਡੇ ਬੋਲਣ ਡਿਆ ਜੀ।
ਰਤਨ ਸਿੰਘ ਨਿਰਮਲ ਸਿੰਘ ਲੈ ਗਏ।
ਹਰਭਜਨ ਸਿੰਘ।
ਹਰਭਜਨ ਸਿੰਘ ਹਰਬੰਸ ਸਿੰਘ, ਗਲਤ ਲਿਖਿਆ।
ਭਾਜੀ, ਆਹ ਕੈਮਰੇ ਚੱਲਣ ਡਏ ਆ ਜੀ, ਮੈਂ ਕਹਿਣਾ ਉਦਾਂ ਖਿਲਾਓ।
ਹਰਬੰਸ ਸਿੰਘ son of Nihal Singh.
ਤੁਸੀਂ ਯਾਰ ਨਿਰਮਲ ਆਹ ਭਜਨ ਸਿੰਘ, ਸੁਖਦੇਵ ਸਿੰਘ।
ਨਹੀਂ, ਉਹ ਇਹ ਪਤਾ ਕੀ ਆ, ਉਹ ਜਿਹੜੇ 100 ਗਲਤ ਨਹੀਂ ਹੋਏ, ਉਹ ਵਾਲੇ।
ਫਿਰ ਇੱਥੇ ਰੱਖੀ ਜਾਓ, ਥੱਲੇ ਰੱਖੀ ਜਾਓ ਯਾਰ, ਥੱਲੇ ਰੱਖੀ ਜਾਓ ਯਾਰ।
ਇਹ ਅਮਰੀਕ ਸਿੰਘ, ਭਜਨ ਸਿੰਘ, ਇਹ ਵੀ ਗਲਤ ਹੈ, ਇਹ ਵੀ ਰੱਖ ਲਓ।
ਅਮਰੀਕ ਸਿੰਘ, ਬਚਨ ਸਿੰਘ ਵੀ ਗਲਤ ਆ।
ਹਾਂ, ਕਰਨਪ੍ਰੀਤ ਸਿੰਘ, ਸੁਖਦੇਵ ਸਿੰਘ।
ਲੋਹਾ ਵੰਡ ਤੇ ਲੈਂਦੇ।
ਬਲਦੇਵ ਕੇ ਮੁੰਡੇ ਕਿੱਥੇ ਆ?
ਸਹੀ ਜਾਂਦੇ ਉਹਨਾਂ ਨੂੰ ਖਾਣਾ ਕਰੀਏ।
ਕਰਨਪ੍ਰੀਤ ਸਿੰਘ।
ਜਿਹਨਾਂ ਲਏ ਉਹਨਾਂ ਦੀ ਗੱਲ।
ਬਲਦੇਵ ਸਿੰਘ।
ਲਵਪ੍ਰੀਤ ਸਿੰਘ।
ਲੈ ਫੜ।
ਲਵਪ੍ਰੀਤ ਸਿੰਘ, ਗੁਰਲਾਲ ਸਿੰਘ, ਗੁਰਨਾਮ ਸਿੰਘ।
ਵੰਡ ਲੈਂਦੇ ਥੋੜੇ ਰਹਿ ਗਏ।
ਉਹ ਬੜੇ ਆ ਥੋੜਾ ਇਹਨੇ ਵੱਡੇ ਥੱਲੀ ਪਈ ਇਹਨਾਂ ਕੋਲ।
ਨਹੀਂ ਹੋ ਗਈ ਆ।
ਉਹ ਨਹੀਂ, ਫੜ ਤੋਂ ਵੰਡ ਲੋਕੀ ਬਣਾ ਕਰਨਾ।
ਪਿੱਛੇ ਹਰਜੀਤ, ਪਿੱਛੇ।
ਕਰਨਪ੍ਰੀਤ ਸਿੰਘ ਆ ਗਿਆ ਜੀ।
ਆ ਫੜੀ ਰਾ।
ਪਿੱਛੇ ਹੋ ਜਾ ਭਰਾਵਾ।
ਉਹ ਆਇਆ ਕਰੀ ਜਾਂਦੇ ਆ ਉਹ।
9-9000 ਜੀ।
ਤੈਨੂੰ ਫੜੇਗਾ ਤੇ ਫੇਰ ਹੀ ਆ।
ਗੁਰਲਾਲ ਸਿੰਘ, ਜੋਗਿੰਦਰ ਸਿੰਘ, 9000।
ਆ ਹੁਣ ਆ।
ਜਸਵੰਤ ਸਿੰਘ, ਜਸਵੰਤ ਸਿੰਘ ਸਾਨੂੰ ਜੋਗਿੰਦਰ ਸਿੰਘ।
ਉਹਨੇ ਕਿਹਾ ਮੇਰੇ ਲਾਸਟ
ਜਸਵੰਤ ਸਿੰਘ, ਜੋਗਿੰਦਰ ਸਿੰਘ ਹੋ ਗਿਆ ਜੀ।
ਯਾਰ।
ਚਲ ਮਾਈਕ ਔਨ।
ਹਾਂ, ਪਿੰਨ ਆਉਣ ਆ।
ਚੈੱਕ ਕਰ ਦੇ।
ਚਲੋ ਆਉਣ।
ਜਸਵੰਤ ਸਿੰਘ ਕੱਢੋ ਨਾ।
ਬੋਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ ਪੰਜਾਬੀ ਲੋਕ ਚੈਨਲ ਦੇ ਨਾਲ। ਹਲਕਾ ਰਾਜਸਾਂਸੀ ਦੇ ਪਿੰਡ ਮੌਤੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਆਗੂ ਗੁਰਸ਼ਰਨ ਛੀਨਾ ਵੱਲੋਂ ਜਿਹੜਾ ਕਿ ਅੱਜ ਹੜ੍ਹ ਪੀੜਤ ਜਿਹੜੇ ਇਲਾਕਾ ਵਾਲਾ ਜਿਹੜੇ ਫਸਲਾਂ ਜਿਹੜੀਆਂ ਬਰਬਾਦ ਹੋਈਆਂ ਨੇ, ਉਹਨਾਂ ਨੂੰ ਜਿਹੜਾ ਕਿ ਚੈੱਕ ਦਿੱਤੇ ਜਾ ਰਹੇ ਨੇ।
ਆਮ ਆਦਮੀ ਪਾਰਟੀ ਨਾਲ ਖਬਰ ਦੂਜੇ ਪਾਸੇ ਲਾਈ ਨਹੀਂ ਤੂੰ ਬਿਨਾਂ ਕਿਸੇ
ਧਰਮਿੰਦਰ ਸਿੰਘ, ਹਰਜੀਤ ਸਿੰਘ।
ਆਪ ਪਾਰਟੀ ਨਾਲ
ਉਹ ਨਾ ਯਾਰ, ਪਾਰਟੀ ਦਾ ਥੋੜ੍ਹੀ ਨਾਂ ਲੈਣਾ ਤੂੰ।
ਪਾਰਟੀ ਦਾ
ਗੁਰਸ਼ਰਨ ਛੀਨਾ ਕਹਿ ਦੀ ਗੱਲ।
ਸਮਾਜ ਸੇਵੀ ਕਹਦੇ ਗੁਰਸ਼ਰਨ ਸਿੰਘ ਛੀਨਾ ਯਾਰ।
ਹਲਕਾ ਰਾਜਸਾਂਸੀ
ਉਹਨਾਂ ਦੀ ਸਮੁੱਚੀ ਟੀਮ ਵੱਲੋਂ।
ਚਲੋ, ਸਰਕਾਰ ਦਾ ਕੋਈ ਉਹ ਨਹੀਂ ਹੈ।
ਸਰਕਾਰ ਥੋੜੀ ਕਹਿਣਾ, ਉਹ ਤੇ ਤੂੰ ਕੱਚੇ ਲਾ ਦੇਣਾ ਕੰਮ ਸਾਰਾ ਹੀ।
ਸਵਾਲ ਕਰਨੀ ਐਂਟੀ ਸਵਾਲ ਕਰਨੀ, ਐਂਟੀ ਸਵਾਲ ਕਰਨੀ।
ਕੋਈ ਸਵਾਲ ਨਹੀਂ ਕਰਨਾ। ਉਹ ਭਰਾਵਾ, ਉਹਨੇ ਪਹਿਲਾਂ ਪਾਰਟੀ ਵੱਲੋਂ ਹੋ ਗਿਆ ਤੇ ਫਿਰ ਲੋਕਾਂ ਨੇ ਇੱਥੇ ਇਤਰਾਜ਼ ਕਰਨਾ ਸ਼ੁਰੂ ਕਰ ਦੇਣਾ।
ਸੁਖਦੇਵ ਸਿੰਘ।
ਚਲੋ ਠੀਕ ਹੈ।
ਸੁਖਦੇਵ ਸਿੰਘ, ਸਰਜੀਤ ਸਿੰਘ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ ਪੰਜਾਬੀ ਲੋਕ ਚੈਨਲ ਦੇ ਨਾਲ। ਹਲਕਾ ਰਾਜਸਾਂਸੀ ਦੇ ਪਿੰਡ ਮੌਤਲੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਮਾਜ ਸੇਵੀ ਗੁਰਸ਼ਰਨ ਸਿੰਘ ਛੀਨਾ ਵੱਲੋਂ ਅੱਜ ਉਹਨਾਂ ਲੋਕਾਂ ਨੂੰ ਰਕਮ ਜਿਹੜੀ ਦਿੱਤੀ ਜਾ ਰਹੀ ਆ, ਪੈਸੇ ਵੰਡ ਦਿੱਤੇ ਜਾ ਰਹੇ ਨੇ ਜਿਨ੍ਹਾਂ ਦੇ ਹੜ੍ਹ ਪੀੜਤ ਇਲਾਕਾ, ਜਿਨ੍ਹਾਂ ਦੇ ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ।
ਸਰਬਜੀਤ ਸਿੰਘ।
ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਚਿਹਰੇ ਤੇ ਖੁਸ਼ੀ ਵੀ ਆ।
ਕੁਲਵੰਤ ਸਿੰਘ ਸਾਨੂੰ
ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ। ਭਾਈ ਸਾਹਿਬ, ਕੀ ਨਾਂ ਤੁਹਾਡਾ ਜੀ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਤੁਹਾਡੀ ਕਿੰਨੀ ਫਸਲ ਤੁਹਾਡੀ ਕਿਹੜੇ ਫਸਲ ਤੁਹਾਡੀ ਬਰਬਾਦ ਹੋ ਚੁੱਕੀ ਹੈ?
ਇੱਧਰ ਆ।
ਝੋਨੇ ਦੀ ਜੀ।
ਤੇ ਕਿੰਨੀ ਏਕੜ?
4.5 ਕਿੱਲੇ ਜੀ।
ਤੇ ਮੈਨੂੰ ਇਹ ਦੱਸੋ ਵੀ ਅੱਜ ਜਿਹੜੇ ਗੁਰਸ਼ਰਨ ਸਿੰਘ ਛੀਨਾ ਨੇ, ਇਹਨਾਂ ਵੱਲੋਂ ਜਿਹੜੇ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਵੀਰ ਉਹਨਾਂ ਦਾ ਜਿਨ੍ਹਾਂ ਸਾਡੀ ਬਾਂਹ ਫੜੀ ਆ, ਨਹੀਂ ਤੇ ਸਾਡੇ ਕੋਲ ਕਣਕ ਵੀ ਨਹੀਂ ਬੀਜੀ ਜਾਣੀ ਜੀ।
ਆ ਇੱਧਰ ਬੰਨੇ ਆ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਜਿਨ੍ਹਾਂ ਸਾਡੀ ਬਾਂਹ ਫੜੀ ਮੌਕੇ ਤੇ।
ਤੇ ਬਹੁਤ ਧੰਨਵਾਦ ਕਰਦੇ ਆ, ਨਹੀਂ ਤੇ ਸਾਡੇ ਗਲੇਡੂ ਹੀ ਨਿਕਲਦੇ ਸੀ ਵੀਰ ਜੀ।
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਚੁੱਕਿਆ ਸੀ? ਕਿੰਨੀਆਂ ਕੁ ਫਸਲਾਂ ਜਾਂ ਤੁਹਾਡੇ ਘਰ ਜਿਹੜੇ ਬਰਬਾਦ ਹੋ ਚੁੱਕੇ ਸੀ ਪਾਣੀ ਨਾਲ?
ਪਾਣੀ ਨਾਲ ਜੀ ਸਾਰਾ ਕੁਝ ਹੀ ਤਬਾਹ ਹੋ ਗਿਆ ਜੀ, ਤੂੜੀਆਂ ਗਲ ਗਈਆਂ ਸਾਡੀਆਂ ਥੱਲੇ ਤੱਕ, ਤੇ ਕੋਈ ਡੰਗਰਾਂ ਨੂੰ ਪਾਉਣ ਲਈ ਚਾਰਾ ਵੀ ਜਿਹੜਾ ਨਹੀਂ ਹੈਗਾ ਸਾਡੇ ਕੋਲ। ਹਾਂਜੀ, ਛਟਾਲੇ ਬੀਜੇ ਹਲੇ ਲੇਟ ਹੈ ਬਹੁਤ।
ਤੇ ਅੱਜ ਤੁਹਾਨੂੰ ਕਿੰਨੇ ਜਿਹੜੀ ਆ ਮੁਆਵਜ਼ਾ, ਕਿੰਨੇ ਪੈਸੇ ਦਿੱਤੇ ਗਏ ਤੁਹਾਨੂੰ?
12,000 ਜੀ।
ਕੀ ਲੱਗਦਾ ਤੁਹਾਡਾ ਜਿਹੜਾ ਵਾ ਥੋੜਾ ਬਹੁਤਾ ਤੁਹਾਡਾ ਜਿਹੜਾ ਇਹਨਾਂ ਹੋ ਜਾਊਗਾ ਜਿਹੜਾ ਵੱਡਾ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਕੋਈ ਨਾ ਕੋਈ ਤੇ ਕਣਕ ਬੀਜਾਂਗੇ ਨਾ ਵੀਰ ਜੀ, ਕੋਈ ਨਾ ਕੋਈ ਤੇ ਸਾਨੂੰ ਆਸ ਹੋਈ ਆ ਨਾ ਵੀਰ ਜੀ ਵੀ ਸਾਡੇ ਝੋਨੇ ਦੀ ਫਸਲ ਜਿਹੜੀ ਰੁੜ ਚੁੱਕੀ ਆ, ਬਿਲਕੁਲ ਖਤਮ ਹੋਈ ਆ, ਤੇ ਇਹ ਚੈਨਲ ਵਾਲਿਆਂ ਦਾ ਤੇ ਤੁਹਾਡਾ ਛੀਨੇ ਦਾ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਆ ਤੇ ਲੋਕ ਧੰਨਵਾਦ ਵੀ ਕਰਦੇ ਨਜ਼ਰ ਆ ਰਹੇ ਨੇ ਗੁਰਸ਼ਰਨ ਛੀਨਾ ਦਾ, ਜਿਨ੍ਹਾਂ ਨੇ ਆਪਣੀ ਟੀਮ ਦੇ ਨਾਲ ਜਿਹੜਾ ਕਿ ਅੱਜ ਪਿੰਡ ਮੋਤਲੇ ਵਿੱਚ ਹਲਕਾ ਰਾਜਸਾਂਸੀ ਵਿੱਚ ਜਿਹੜੇ ਕਿ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਉਹਨਾਂ ਨੂੰ ਪੈਸੇ ਦੇ ਕੇ ਜਿਹੜਾ ਉਹਨਾਂ ਦਾ ਨੁਕਸਾਨ ਜਿਹੜਾ ਵਾ ਪੂਰਾ ਕੀਤਾ ਵਾ। ਹੋਰ ਵੀ ਅੱਗੇ ਗੱਲਬਾਤ ਕਰਾਂਗੇ ਕਿਸਾਨਾਂ ਕੋਲ। ਭਾਈ ਸਾਹਿਬ, ਕਿੰਨੇ ਤੁਹਾਨੂੰ ਜਿਹੜਾ ਮੁਆਵਜ਼ਾ ਮਿਲਿਆ ਵਾ, ਕਿੰਨੀ ਤੁਹਾਡੀ ਫਸਲ ਬਰਬਾਦ ਹੋਈ ਸੀ?
ਮੇਰੀ 4.5 ਕਿੱਲੇ ਬਰਬਾਦ।
ਠੀਕ ਹੈ।
ਭੁਪਿੰਦਰ ਸਿੰਘ son of Darshan Singh.
ਕਿਸ ਤਰ੍ਹਾਂ ਦੇ ਜੋ ਗੁਰਸ਼ਰਨ ਸਿੰਘ ਛੀਨਾ ਵੱਲੋਂ ਜੇ ਉਪਰਾਲਾ ਕੀਤਾ ਗਿਆ ਉਹਨਾਂ ਟੀਮ ਵੱਲੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਹੈ ਜੀ। ਅਜੇ ਤੱਕ ਸਰਕਾਰ ਨੇ ਤੇ ਕੁਝ ਦਿੱਤਾ ਨਹੀਂ, ਇਹੋ ਸਾਨੂੰ ਪਹਿਲੀ ਜਿਹੜੀ ਕਿਸ਼ਤ ਹੈ ਮਿਲ ਚੁੱਕੀ ਹੈ ਤੇ ਤੇਲ ਖਰਚਾ ਕਰ ਲਾਂਗੇ ਆਪਾਂ ਤੇ ਪੈਲੀਆਂ ਵਗ ਜਾਣਗੀਆਂ, ਖਾਦ ਲੈ ਆਵਾਂਗੇ, ਤੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਪਰ ਕੀ ਲੱਗਦਾ ਨਹੀਂ ਸੀ ਜਿਹੜਾ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ, ਗੁਰਸ਼ਰਨ ਛੀਨਾ ਵੱਲੋਂ ਆਪਣੀ ਟੀਮ ਦੇ ਨਾਲ ਕੀਤਾ ਜਾ ਰਿਹਾ ਵਾ?
ਇਹ ਚਾਹੀਦਾ ਤੇ ਸਰਕਾਰਾਂ ਨੂੰ ਹੀ, ਪਰ ਛੀਨਾ ਸਾਹਿਬ ਇਹ ਵੇਲੇ ਕਰ ਰਹੇ ਆ ਤੇ ਬਹੁਤ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਵੰਡ ਵੀ ਸੁਚੱਜੇ ਢੰਗ ਨਾਲ।
ਅਸੀਂ ਦੇਖਿਆ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਇਸ ਚੀਜ਼ ਨੂੰ ਲੈ ਕੇ ਵੀ ਕੋਈ ਨਾ ਕੋਈ ਸਾਨੂੰ ਮੁਆਵਜ਼ਾ ਜ਼ਰੂਰ ਮਿਲਿਆ ਵਾ, ਕਿਸੇ ਕਿਸਮ ਦੀ ਆਸ ਜ਼ਰੂਰ ਬੱਝੀ ਸਾਨੂੰ।
ਦੇਖੋ ਜੀ, ਜਦੋਂ ਸਾਰੀ ਫਸਲ ਹੀ ਰੁੜ ਗਈ ਤੇ ਅੱਜ ਇਹ ਵੀ ਬਹੁਤ ਕੁਝ ਹੈ ਜੋ ਸਾਨੂੰ ਮਿਲ ਰਿਹਾ ਨਾ, ਇਹ ਵੀ ਬਹੁਤ ਕੁਝ ਹੈ ਸਾਡੇ ਵਾਸਤੇ, ਇਹ ਵੀ ਬਹੁਤ ਕੁਝ ਹੈ। ਬੀਜ ਲਿਆਵਾਂਗੇ, ਖਾਦ ਲਿਆਵਾਂਗੇ, ਕੋਈ ਤੇਲ ਬਾਲਾਂਗੇ।
ਗੁਰਮੇਲ ਸਿੰਘ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਸਾਨੂੰ ਆਸ ਬੱਝੀ ਆ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਗੁਰਸ਼ਰਨ ਸਿੰਘ ਛੀਨਾ ਦੀ ਟੀਮ ਵੱਲੋਂ ਕੀਤਾ ਜਾ ਰਿਹਾ ਅਤੇ ਲੋਕ ਧੰਨਵਾਦ ਜਿਹੜੇ ਕਰਦੇ ਰਹੇ ਥੱਕਦੇ ਨੇ ਆ ਰਹੇ ਨੇ ਅਤੇ ਉਹਨਾਂ ਕਿਹਾ ਵੀ ਬੜਾ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ। ਹੋਰ ਵੀ ਸਾਡੇ ਨਾਲ ਲੋਕ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਚੈੱਕ ਮਿਲੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਭਾਈ ਸਾਹਿਬ, ਤੁਹਾਨੂੰ ਚੈੱਕ ਮਿਲਿਆ, ਪੈਸੇ ਮਿਲੇ ਨੇ, ਕਿੰਨਾ ਮਿਲਿਆ, ਕਿੰਨੀ ਲੱਗੀ ਰਕਮ ਸੀ?
ਬੱਲੇ ਬੱਲੇ।
9000 ਰੁਪਇਆ ਮਿਲਿਆ ਜੀ। ਥੋੜੀ ਆਸ ਹੋਈ ਆ ਵੀ ਥੋੜਾ ਸਾਡਾ ਜ਼ਖਮਾਂ ਦੇ ਮਲਮ ਲੱਗੀ ਹੈ, ਕਿਉਂਕਿ ਨਹੀਂ ਤੇ ਕਿਸੇ ਪਾਸੋਂ ਪੈਸਾ ਆਉਣ ਦਾ ਕੋਈ ਚੱਕਰ ਨਹੀਂ ਰਹਿ ਗਿਆ। ਪੱਠਾ ਸਭ ਚਾਰਾ ਝੋਨਾ ਖਰਾਬ ਹੋ ਗਿਆ ਤੇ ਇਹਨਾਂ ਥੋੜਾ ਇਹ ਵੀ ਸਾਨੂੰ ਥੋੜਾ ਸਹੀ ਫੀਲ ਹੁੰਦਾ। ਛੀਨਾ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਆਣ ਕੇ ਸਾਡੀ ਬਾਂਹ ਫੜੀ ਹੈ, ਇੰਨੇ ਤੇ ਪਹਿਲੋਂ ਤੇ ਕੋਈ ਹਾਲ ਨਹੀਂ ਹੈ।
ਪਰ ਅਸੀਂ ਦੇਖਿਆ ਹਲਕੇ ਵਿੱਚ ਜਦੋਂ ਪਾਣੀ ਆਇਆ ਸੀ, ਲੀਡਰਾਂ ਨੇ ਬੜੇ ਚੱਕਰ ਮਾਰੇ ਸੀ, ਸਰਕਾਰਾਂ ਵਾਲੇ ਮੁਆਵਜ਼ੇ ਬੜੇ ਆਏ ਸੀ, ਉਸ ਤੋਂ ਬਾਅਦ ਕੋਈ ਆਇਆ ਨਹੀਂ ਤੁਹਾਡੇ ਇਲਾਕੇ ਵਿੱਚ ਕਿਸੇ ਨੇ ਆ ਕੇ
ਸਰ ਜੀ, ਫੋਟੋਆਂ ਤੋਂ ਬਗੈਰ ਕੁਝ ਨਹੀਂ ਹੋਇਆ। ਫੋਟੋਆਂ ਲਵਾ ਕੇ ਚਲੇ ਗਏ ਆ, ਬਾਕੀ ਕੋਈ ਉਹੋ ਜਿਹੀ ਗੱਲਬਾਤ ਨਹੀਂ ਹੋ ਸਕੀ।
ਕਿਉਂਕਿ ਜਿਹੋ ਜਿਹਾ ਚੱਕਰ ਚਾਹੀਦਾ ਸੀ, ਉਹ ਸਾਡੇ ਹਾਲਾਤ ਜਿਹੜੇ ਸਹੀ ਨਹੀਂ ਹੋ ਸਕੇ। ਹੁਣ ਇਹ ਵੀ ਸਮਾਂ ਲੱਗੂਗਾ ਕੋਈ ਸਹੀ ਹੋਣ ਵਾਸਤੇ, ਪਰ ਹਜੇ ਕੋਈ ਹੱਲ ਨਹੀਂ ਹੈ। ਇਹ ਇੰਨੀ ਆਸ ਬੱਝ ਗਈ ਆ ਵੀ ਚਲੋ ਅਸੀਂ ਪੈਲੀਆਂ ਪੂਲੀਆਂ ਆਪਣੀਆਂ ਮਾੜੀਆਂ ਚੰਗੀਆਂ ਵਾਹ ਲਾਂਗੇ।
ਕੀ ਲੱਗਦਾ ਸੀ ਕਦੀ ਇੰਨੇ ਦੀ ਆਸ ਹੈਗੀ ਸੀ ਵੀ ਸਾਨੂੰ ਕੋਈ ਮੁਆਵਜ਼ਾ ਦਊਗਾ, ਸਾਡਾ ਜਿਹੜਾ ਨੁਕਸਾਨ ਹੋਇਆ, ਕੋਈ ਆ ਕੇ ਸਾਡਾ ਦੁੱਖ ਸਾਂਝਾ ਕਰੂ ਤੁਹਾਡੇ ਨਾਲ?
ਨਹੀਂ ਜੀ, ਪਹਿਲਾਂ ਨਹੀਂ ਕੋਈ ਆਸ ਉਮੀਦ ਨਹੀਂ। ਹੁਣ ਇਹ ਵੀ ਥੋੜਾ ਆਸ ਬਣੀ ਹੈ, ਚਲੋ ਅਸੀਂ ਆਪਣਾ ਰੁਜ਼ਗਾਰ ਆਪਣਾ ਚਾਲੂ ਕਰ ਸਕਾਂਗੇ। ਤੇ ਇੰਨੇ ਤੇ ਪਹਿਲਾਂ ਜਿਹੜੇ ਹਾਲ ਸੀ ਉਹ ਬਹੁਤ ਮਾੜੇ ਆ, ਕਿਉਂਕਿ ਜੋ ਤੂੜੀ ਨਹੀਂ ਬਚੀ, ਕੋਈ ਪੱਠਾ ਨਹੀਂ ਬਚਿਆ, ਝੋਨਾ ਬਰਬਾਦ ਹੋ ਗਿਆ, ਘਰਾਂ ਦੇ ਕੋਠੇ ਪਾੜ ਗਏ ਪਾਣੀ ਨਾਲ। ਤੇ ਹੁਣ ਇਹ ਵੀ ਵੇਖੋ ਜਿਵੇਂ ਜਿਵੇਂ ਛੀਨਾ ਸਾਹਿਬ ਬਾਂਹ ਫੜਦੇ ਜਾਣਗੇ, ਕੋਈ ਸਾਡੀ ਜਾਨ ਸੌਖੀ ਹੋ ਜਾਊਗੀ।
ਕੀ ਲੱਗਦਾ ਨਹੀਂ ਨੌਜਵਾਨ ਨੇ, ਵਧੀਆ ਉਪਰਾਲਾ ਕਰ ਰਹੇ ਨੇ? ਅਸੀਂ ਦੇਖਿਆ ਵੀ ਜਿਵੇਂ ਹਮੇਸ਼ਾ ਗਰੀਬਾਂ ਦੇ ਹਮਦਰਦ ਬਣੇ ਨੇ, ਹਮੇਸ਼ਾ ਲੋਕਾਂ ਦੇ ਨਾਲ ਵਿਚਰਦੇ ਨੇ। ਅੱਜ ਤੁਹਾਡੇ ਮਾੜੇ ਸਮੇਂ, ਤੁਹਾਡੇ ਮਾੜੇ ਦੌਰ ਵਿੱਚ ਤੁਹਾਡੇ ਨਾਲ ਖੜੇ ਨੇ ਆ ਕੇ।
ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਹੈ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਰਾਸ਼ਨ ਪਾਣੀ ਦਿੱਤਾ ਆ ਜਾਂ ਸਾਡੇ ਪੱਠਿਆਂ ਵਾਸਤੇ, ਡੰਗਰਾਂ ਵਾਸਤੇ ਚਾਰਾ ਦਿੱਤਾ, ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਛੀਨਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਆਣ ਕੇ ਸਾਡੀ ਬਾਂਹ ਫੜੀ ਆ। ਤੇ thank you ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਲੋਕ ਜਿਹੜੇ ਨੇ, ਜਿਨ੍ਹਾਂ ਨੂੰ ਮੁਆਵਜ਼ਾ ਦਿੱਤਾ ਗਿਆ ਵਾ, ਉਹਨਾਂ ਦੇ ਚਿਹਰੇ ਤੇ ਖੁਸ਼ੀ ਵੀ ਆ ਤੇ ਇਹੋ ਕਹਿ ਰਹੇ ਨੇ ਵੀ ਲੀਡਰ ਆਉਂਦੇ ਸੀ, ਬਸ ਫੋਟੋਆਂ ਲਵਾ ਕੇ ਚਲੇ ਜਾਂਦੇ ਸੀ, ਪਰ ਛੀਨਾ ਸਾਹਿਬ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਇਹਨਾਂ ਟੀਮ ਵੱਲੋਂ, ਜਿਹੜੇ ਕਿ ਲੋਕਾਂ ਨੂੰ ਮੁਆਵਜ਼ੇ ਦੀ ਜਿਹੜੀ ਰਕਮ ਦਿੱਤੀ ਗਈ ਆ, ਕਿਸੇ ਨੂੰ 15,000 ਰੁਪਇਆ, ਕਿਸੇ ਨੂੰ 12,000, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਜ਼ਮੀਨ ਸੀ ਉਸ ਹਿਸਾਬ ਨਾਲ ਦਿੱਤੀ ਗਈ ਆ। ਉਹਨਾਂ ਕਿਹਾ ਵੀ ਸਾਨੂੰ ਤੇ ਬਿਲਕੁਲ ਆਸ ਨਹੀਂ ਸੀ, ਪਰ ਫਿਰ ਵੀ ਕਿਤੇ ਆਸ ਦੀ ਕਿਰਨ ਜਾਗੀ ਆ। ਉਹ ਧੰਨਵਾਦ ਕਰਦੇ ਥੱਕਦੇ ਨੇ। ਉਹਨਾਂ ਕਿਹਾ ਵੀ ਜਿਹੜੀ ਟੀਮ ਹੈ ਉਹਨਾਂ ਦੀ, ਗੁਰਸ਼ਰਨ ਛੀਨਾ ਦੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਧੀਆ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਦੇਖਿਆ ਲੋਕਾਂ ਦੇ ਚਿਹਰੇ ਤੇ ਖੁਸ਼ੀ ਬੜੀ ਆ। ਗੱਲਬਾਤ ਵੀ ਕਰਾਂਗੇ ਹੋਰ ਵੀਰ ਦੇ ਨਾਲ। ਵੀਰ ਜੀ, ਕੀ ਨਾਂ ਹੈ ਆਪਣਾ, ਦੱਸ ਦਿਓ ਆਪਣਾ। ਜਿਹੜਾ ਤੁਹਾਨੂੰ ਅੱਜ ਮੁਆਵਜ਼ਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਗੁਰਦੇਵ ਸਿੰਘ, ਬਲਵਿੰਦਰ ਸਿੰਘ।
ਜਿਹੜਾ ਕਿੰਨਾ ਮੁਆਵਜ਼ਾ ਤੁਹਾਨੂੰ ਮਿਲਿਆ?
ਪਰੇ ਗੱਲ ਹੈ ਜੀ।
ਆਊਟ ਕਰ ਲਿਆ ਯਾਰ।
ਕਸ਼ਮੀਰ ਸਿੰਘ, ਸੋਹਣ ਸਿੰਘ, 15,000।
ਹਨੀ ਸੇਠੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੇ ਆਹ ਚੈੱਕ ਲੈ ਲਏ ਨਾ, ਉਹ ਜਾਣ ਨਾ, ਇੱਥੇ ਥੋੜਾ 10 ਮਿੰਟ ਰੁਕ ਕੇ ਜਾਣ।
ਕਿੰਨੇ ਮਿੰਟ ਦਾ?
ਕੋਈ ਬੇਨਤੀਆਂ ਕਰਨੀਆਂ ਦੋ ਚਾਰ।
6 ਮਿੰਟ ਹੋ ਗਿਆ।
ਉਹ ਪਿੱਛੇ ਚੱਲ ਜਾਓ, ਜਿਨ੍ਹਾਂ ਨੇ ਲੈ ਲਏ ਆ ਨਾ ਚੈੱਕ, ਜਿਨ੍ਹਾਂ
ਠੀਕ ਹੈ, ਉਹ ਲੱਗਾ ਉਹਨੂੰ ਕਰ ਲਾਂਗੇ, ਇਹਨੂੰ ਕਰ ਲਾਂਗੇ, ਆਹ ਕਰ ਲਾਂਗੇ ਭਾ, ਇੱਧਰ ਲਿਆ। ਇੱਕ ਮਿੰਟ ਬਾਈ, ਹੋ ਜਾ ਮਾੜਾ ਜਿਹਾ। ਬੜੇ ਬੋਲੋਗੇ ਨਾ? ਚਲੋ ਆ ਭਾਪੇ ਨਾਲ ਕਰਦੇ ਯਾਰ।
ਇਹ ਪਿੱਛੇ ਚੱਲ ਜਾਓ ਵੀਰ ਜੀ, ਪਿੱਛੇ ਚੱਲ ਜਾਓ, ਜਿਨ੍ਹਾਂ ਨੇ ਚੈੱਕ ਲੈ ਲਏ ਮੇਰੇ ਵੀਰ ਸਾਰੇ, ਉਹ ਪਿੱਛੇ ਚੱਲ ਜਾਓ।
ਬੋਲ ਲਾ ਕੋਈ ਨਹੀਂ ਯਾਰ।
ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਸੱਜਣ ਹੈਗੇ ਆ, ਜਿਨ੍ਹਾਂ ਨੇ ਲੈ ਲਏ ਆ ਉਹ ਚੈੱਕ, ਉਹ ਪਿਛਲੇ ਬੰਨੇ ਚੱਲ ਜਾਣ, ਮੀਡੀਆ ਵਾਲੇ
ਇਕੱਠੇ ਹੋਣੇ ਆ, ਮੇਰੀ ਗੱਲ ਸੁਣੋ।
ਆ ਵੀ ਆ ਗਿਆ ਭਾਜੀ। ਭਾਜੀ, ਅੱਜ ਲਾਓ।
ਇਹ ਜਾਇਓ ਨਾ ਵੀਰ ਮੇਰਾ ਕੋਈ ਵੀ ਹਲੀ।
ਮੇਰੀ ਗੱਲ ਸੁਣ, ਫੋਟੋ ਹੋਣੀ ਨਾ ਜਦੋਂ, ਉਦੋਂ ਕਰਨੀ। ਉਧਰ 6 ਮਿੰਟ ਕੱਟ ਮਾਰ ਦੇ।
ਪ੍ਰੀਤਮ ਸਿੰਘ ਸਨ of Nihal Singh.
ਦਿਲਬਾਗ ਸਿੰਘ, ਪ੍ਰੀਤਮ ਸਿੰਘ ਤਿਆਰ ਹੋ ਜੀ।
ਦਿਲਬਾਗ ਸਿੰਘ, ਪ੍ਰੀਤਮ ਸਿੰਘ, ਨਿਹਾਲ ਸਿੰਘ।
ਦਿਲਬਾਗ ਸਿੰਘ, ਪ੍ਰੀਤਮ ਸਿੰਘ।
ਦਿਲਬਾਗ ਸਿੰਘ, ਪ੍ਰੀਤਮ ਸਿੰਘ।
ਤੁਹਾਡਾ ਹੀ ਹੋਣਾ ਨਾ? ਅੱਛਾ, ਪ੍ਰਗਟ ਸਿੰਘ ਮੁੰਸ਼ੀ ਦੇ ਕਿੱਥੇ ਸਰਪੰਚ ਸਾਹਿਬ?
ਪ੍ਰਗਟ ਸਾਨਾ ਮੁੰਸ਼ੀ।
ਸਰਪੰਚ ਸਾਹਿਬ, ਪ੍ਰਗਟ ਮੁੰਸ਼ੀ ਦਾ ਤੁਸੀਂ। ਜਸਬੀਰ ਸਿੰਘ ਪਿਆਰਾ ਸਿੰਘ।
ਜਸਬੀਰ ਸਿੰਘ, ਪਿਆਰਾ ਸਿੰਘ।
ਓਏ ਓਏ ਚੁੱਕਾ ਲੈ।
ਬਲਜੀਤ ਸਿੰਘ, ਜਸਬੀਰ ਸਿੰਘ, ਸਾਹਿਬ ਸਿੰਘ, ਮੇਜਰ ਸਿੰਘ। ਸਾਹਿਬ ਸਿੰਘ son of Major Singh. Jasbir Singh son of Mangal Singh.
ਜਿਨ੍ਹਾਂ ਨੂੰ ਚੈੱਕ ਮਿਲਦੇ ਜਾਂਦੇ, ਮੇਰਾ ਵੀਰ ਇੱਧਰ ਆ ਜਾਓ ਪਿੱਛੇ।
ਸਤਨਾਮ ਸਿੰਘ, ਸਾਦਾ ਸਿੰਘ।
ਬਾਈਟ ਕਰਨੀ ਪਹਿਲੇ ਕਿਦਾਂ?
ਨਹੀਂ, ਵਨ ਟੂ ਕਰਦੇ ਅਜੇ, ਹੁਣ ਬਾਅਦ ਕਰਦੇ ਬਾਈਟ। ਉਹ ਖਲੋਤਾ ਦਾ ਕੈਮਰਾ ਵਾਲਾ, ਉਹ ਕਰਾਉਂਦਾ ਮਣੀ ਦਾ।
Hello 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 hello, mic check 1 2 3 check.
ਆ ਜਾਓ ਇੱਧਰ, ਆ ਜਾਓ, ਆਪਾਂ ਕਰਦੇ ਹਾਂ। ਆਇਓ। ਗਰੁੱਪ ਲੱਗਣੀ।
Hello hello hello.
ਹਾਂ, ਸਹੀ ਗੱਲ ਹੈ, ਉੱਥੇ ਮੇਦਾ ਲਾਉਂਦੇ।
ਹੜ੍ਹਾਂ ਕਾਰਨ punjab ਤਾਂ ਬਰਬਾਦ ਹੋਇਆ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ, ਕਈ ਵਾਅਦੇ ਕੀਤੇ ਗਏ, ਕਈਆਂ ਨੂੰ ਕਿਹਾ ਗਿਆ ਘਰ ਪਾ ਕੇ ਦੇਵਾਂਗੇ, ਕਈਆਂ ਨੇ ਪਿੰਡ ਗੋਦ ਲਏ, ਪਰ ਜ਼ਮੀਨੀ ਹਕੀਕਤ ਕੀ ਸੀ ਇਹ?